ਹਾਂਜੀ, ਆਪਾਂ ਆਏ ਹਾਂ ਅੱਜ ਰਾਮਪੁਰਾ ਫੂਲ ਜੀ ਭਜਨ ਟਾਈਲਸ ਦੇ, ਜਿਹੜੇ ਕਿ ਨਿੱਤ ਵੀਡੀਓਜ਼ ਪਾ ਕੇ ਦਿਖਾਉਂਦੇ ਕਿ ਉੱਨੀ ਰੁਪਏ, ਸਤਾਰਾਂ ਰੁਪਏ ਸਕੁਅਰ ਫੁੱਟ। ਕੀ ਇਹ ਸੱਚ ਹੈ? ਅੱਜ ਆਪਾਂ ਪਰਦਾਫਾਸ਼ ਕਰਨਾ ਇਹਨਾਂ ਦਾ ਟਾਈਲਾਂ ਵਾਲਿਆਂ ਦਾ। ਚਲੋ ਜੀ, ਆਪਾਂ ਅੰਦਰ ਚੱਲ ਕੇ ਦੇਖਦੇ ਕੀ ਵੈਰਾਈਟੀ ਹੈ। ਨਮਸਕਾਰ ਬੁਲਾਣੇ ਨੂੰ ਟਾਈਲਸ ਵਗੈਰਾ ਦੇ ਆ। ਚਲੋ ਸਰ, ਆਪਾਂ ਦੇਖਦੇ ਹਾਂ ਕਿ ਟਾਈਲਾਂ ਜੋ ਦਿਖਾ ਰਹੇ ਕਿ ਉਹ ਵੈਰਾਈਟੀ ਸੱਚ ਹੈ ਇਹਨਾਂ ਕੋਲ ਸਤਾਰਾਂ ਰੁਪਏ, ਉੱਨੀ ਰੁਪਏ ਸਕੁਅਰ ਫੁੱਟ। ਚਲੋ ਜੀ, ਆਪਾਂ ਚੱਲਦੇ ਹਾਂ। ਨਮਸਕਾਰ ਸਰ ਜੀ।
ਨਮਸਕਾਰ ਜੀ।
ਸਰ ਜੀ, ਜੋ ਕਿ ਅਸੀਂ ਅੱਜਕੱਲ ਟਾਈਲਾਂ ਤੇ ਅੱਜਕੱਲ ਨਿਊਜ਼ ਦੇਖ ਰਹੇ ਹਾਂ ਕਿ ਟਾਈਲਾਂ ਸਤਾਰਾਂ ਰੁਪਏ, ਉੱਨੀ ਰੁਪਏ ਸਕੁਅਰ ਫੁੱਟ, ਕੀ ਇਹ ਸੱਚ ਹੈ ਸਭ ਕੁਝ ਸਰ?
ਬਿਲਕੁਲ ਜੀ, ਸੱਚ ਹੈ ਜੀ। ਆਦ ਸੱਚ, ਜੁਗਾਦ ਸੱਚ, ਹੈਪੀ ਸੱਚ, ਨਾਨਕ ਹੋਸੀ ਭੀ ਸੱਚ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਹ ਦੇਖੋ ਜੀ, ਸਿਰਫ ਉੱਨੀ ਰੁਪਏ ਫੁੱਟ ਜੀ।
ਜੀ।
ਸਿਰਫ ਉੱਨੀ ਰੁਪਏ ਫੁੱਟ ਜੀ। ਕਲਰ ਜੀ ਵੀਹ ਚੌਵੀ, ਅਠਾਰਾਂ ਚੌਵੀ, ਸਤਾਰਾਂ ਰੁਪਏ ਫੁੱਟ ਜੀ। ਇਹ ਕਲਰ ਜੀ, ਇਹ ਵੀ ਉੱਨੀ ਰੁਪਏ ਸਿਰਫ ਫੁੱਟ ਜੀ।
ਉੱਨੀ ਰੁਪਏ ਸਰ।
ਹਾਂ, ਉੱਨੀ ਰੁਪਏ ਜੀ। ਆ ਜਾਓ, ਕਲਰ ਤੁਹਾਨੂੰ ਮੈਂ ਹੋਰ ਦਿਖਾ ਦਿੰਦਾ ਜੀ।
ਸਰ, ਇਹਨਾਂ ਦੀ ਤੁਸੀਂ ਸਾਨੂੰ ਕੋਈ ਕੁਆਲਿਟੀ ਵਗੈਰਾ ਦਿਖਾ ਸਕਦੇ?
ਆਹ ਕੁਆਲਿਟੀ ਆ ਦੇਖੋ ਜੀ। ਹਾਂਜੀ ਹਾਂਜੀ ਹਾਂਜੀ, ਆ ਲਿਓ ਜੀ।
ਦੇਖੋ ਜੀ, ਜਿੱਦਾਂ ਕਿ ਜੀ, ਜਿੱਦਾਂ ਕਿ ਨਿਊਜ਼ 'ਚ ਦਿਖਾਉਂਦੇ ਹੈ ਕਿ ਇਦਾਂ ਕਰਕੇ ਟਾਈਲ ਸਾਡੀ ਵੈਰਾਈਟੀ ਵਧੀਆ ਹੈ, ਨਾ ਕੋਈ ਖਰਾਬ ਹੈ ਨਾ ਕੁਛ ਉਦਾਂ ਦੀ।
ਸਿਰਫ ਉੱਨੀ ਰੁਪਏ ਫੁੱਟ। ਵੱਡੇ ਸ਼ੋਰੂਮਾਂ 'ਚ
ਸਰ, ਇਹ ਸੱਚ ਗੱਲਾਂ ਨੇ। ਅੱਜ ਆਪਾਂ ਹੋਰ ਵੈਰਾਈਟੀ ਦੇਖਦੇ ਹਾਂ ਜੀ ਅੰਦਰ ਇਹਨਾਂ ਦੀ।
ਆਜੋ ਜੀ, ਆਜੋ ਆਜੋ, ਦਿਖਾ ਦਿੰਦਾ ਜੀ। ਆਹ ਬਲੂ ਕਲਰ ਜੀ, ਸਤਾਰਾਂ ਰੁਪਏ ਫੁੱਟ ਜੀ। ਬਲੂ ਕਲਰ ਸਤਾਰਾਂ ਰੁਪਏ ਫੁੱਟ, ਸਵਿਮਿੰਗ ਪੂਲਾਂ 'ਚ ਲੱਗਦਾ ਜੀ।
ਸਵੀਮਿੰਗ।
ਹਾਂਜੀ, ਆਜੋ ਜੀ, ਆਜੋ।
ਚਲੋ ਜੀ।
ਆਹ ਦੇਖੋ ਜੀ ਕਲਰ, ਡਾਰਕ ਕਲਰ ਜੀ, ਚੌਵੀ ਚੁਤਾਲੀ ਜੀ, ਉੱਨੀ ਰੁਪਏ ਫੁੱਟ ਜੀ। ਬਾਈ ਜੀ ਸਤਿ ਸ੍ਰੀ ਅਕਾਲ, ਭਜਨ ਟਾਇਲ ਸਟੋਰ ਮੋਸਟ welcome ਜੀ। ਬਾਈ ਜੀ ਦੋ ਵਾਰੀ ਆ ਗਏ ਜੀ, ਬਠਿੰਡੇ ਤੋਂ ਆਏ ਨੇ। ਤੁਸੀਂ ਵੀਡੀਓ ਦੇਖ ਕੇ ਸਾਡੇ ਗੋਦਾਮ ਚ ਆਏ ਹੋ ਜੀ। ਤੁਹਾਨੂੰ ਰੇਟ ਉਹੀ ਲੱਗਿਆ ਜਾਂ ਗਲਤ ਲੱਗੇ ਜੀ?
ਬਿਲਕੁਲ ਉਹੀ ਰੇਟ ਲੱਗਿਆ ਤੇ ਮਾਲ ਵੀ ਬਹੁਤ ਵਧੀਆ ਨਿਕਲਿਆ ਸੀ, ਪਹਿਲਾਂ ਵੀ ਲੈ ਕੇ ਗਏ ਸੀ।
ਸ਼ੁਕਰੀਆ ਜੀ, ਧੰਨਵਾਦ। ਆਜੋ ਕਲਰ ਕਲੈਕਸ਼ਨ ਦਿਖਾ ਦਿੰਦਾ। ਮੋਟੂ ਆ ਕਿਹੜਾ ਲਹੀ ਜਾਂਦਾ? ਇਹ ਮੋਟੂ ਪਤਲੂ ਸਮੋਸੇ ਜ਼ਿਆਦਾ ਖਾ जाता है, फिर इसके दिमाग की पत्ती न। ਦੇਖੋ ਜੀ ਕਲਰ ਕਲੈਕਸ਼ਨ ਜੀ, ਆ ਦੇਖੋ ਜੀ, ਆ ਦੇਖੋ ਸਾਰੇ ਸਾਰੇ ਕਲਰ ਜੀ, ਤੁਹਾਨੂੰ ਸਿਰਫ ਉੱਨੀ ਰੁਪਏ ਫੁੱਟ ਜੀ।
ਆ ਜਾਓ ਜੀ। ਉੱਨੀ ਰੁਪਏ ਸਕੁਅਰ ਫੁੱਟ ਵਿੱਚ।
ਵੱਡੇ ਸ਼ੋਰੂਮਾਂ 'ਚ ਨਾ ਕਰਾਓ ਲੁੱਟ। ਚੌਵੀ ਚਾਲੀ, ਚੌਵੀ ਬਿਆਲੀ, ਚੌਵੀ ਚੁਤਾਲੀ, ਸਿਰਫ ਲੈ ਜਾਓ ਉੱਨੀ ਰੁਪਏ ਫੁੱਟ ਭਜਨ ਟਾਇਲ ਸਟੋਰ ਤੇ ਜੀ, ਰਾਮਪੁਰਾ ਫੂਲ, ਮੌੜ ਰੋਡ, ਰਾਮਪੁਰਾ ਫੂਲ। ਅਠਾਨਵੇਂ ਸੱਤ ਸੌ ਸਤਾਹਠ ਤਿਰਾਸੀ ਨੌਂ ਸੌ ਚੁਰੰਜਾ, ਨੱਬੇ ਚਾਰ ਸੌ ਸੋਲਾਂ ਤਿਰਾਸੀ ਨੌਂ ਸੌ ਚੁਰੰਜਾ। ਰੱਬ ਤੁਹਾਨੂੰ ਰਾਜੀ ਰੱਖੇ, ਰੂਹ ਤੁਹਾਡੀ ਤਾਜ਼ੀ ਰੱਖੇ, ਤੁਹਾਡੇ ਹੱਥੀਂ ਬਾਜੀ ਰੱਖੇ ਜੀ।